ਇਫਤਾਰੀ ਲਈ ਛਾਪੇ ਮਾਰੇ ਕੀਤੀ ਜਾ ਰਹੀ ਹੈ ਸਰ ਅਸ ਤੋਂ ਬਾਦ ਅਸੀਂ ਜਦੋਂ ਮੈਰਿਜ ਹੋਣ ਤੋਂ ਬਾਦ ਸਾਰਾ ਉਹਦੀ ਫਾਇਲ ਲਗਵਾਈ ਨਾ ਕੋਈ ਅਾਈਲਰਸ ਕੀਤੀ ਸੀ ਕੁੜੀ ਨੂੰ ਤੇ ਉਹਦੀ ਫੈਮਿਲੀ ਨੇ ਕਿਹਾ ਵੀ ਸਾਰੀ ਕੁੜੀ ਬਾਹਰ ਜਾਣਾ ਚਾਹੁੰਦੀ ਹੈ ਵੀ ਤੁਸੀਂ ਜੇ ਖਰਚਾ ਕਰ ਸਕਦੇ ਹੋ ਤਾਂ ਅਸੀਂ ਬਾਹਰ ਭੇਜਨੀ ਕੁੜੀ ਦਾ ਵਿਆਹ ਕਰਵਾ ਤਾ ਅਸੀਂ ਸਰ ਜਦੋਂ ਵਿਆਹ ਤੋਂ ਬਾਦ ਲੈ ਕੇ ਆਏ ਵਿਆਹ ਕੇ ਤਾਂ ਉਹਦੇ ਬੈਂਡ ਘਟ ਸੀਗੇ ਤੇ ਉਹਨੂੰ ਫਿਰ ਤਿੰਨ ਵਾਰੀ ਅਾਈਲਰਸ ਕਰਾਈ ਸੀ ਆਪ ਉਹਦੇ ਤੇ ਫਿਰ ਜੰਗਸਰ ਦਾ ਕੈਨੇਡਾ ਦਾ ਵੀਜ਼ਾ ਆਇਆ ਤਾਂ ਉਤਪਾਦਨ ਪਾ ਲੈ ਕੇ ਅਗੇ ਸਿੰਗਲ ਦੀ ਫੈਲ ਆਈ ਹੋਈ ਹੈ। ਕਿੰਨਾ ਕ ਖਰਚਾ ਆ ਗਿਆ ਸੀ ਜੇ ਲੋਨ ਵੀ ਦਿੱਤਾ ਹੋਣਾ ਤੁਹਾਡੇ ਦਾ ਸਰ ਹਾਂਜੀ ਸਰ ਅੱਧਾ ਕਿੱਲਾ ਮੇਰੀ ਪਹਿਲੀ ਵੇਚ ਗਈ ਤੇ ਉਸ ਤੋਂ ਬਾਅਦ ਸਾਰਾ ਜੀ ਵਿਆਹ ਤੇ ਪੈਸੇ ਚੱਕੇ ਸੀਗੇ ਤੇ ਤਕਰੀਬਨ 31 ਲੱਖ ਰੁਪਏ ਦਾ ਖਰਚਾ ਡਾ ਗਿਆ ਸੀ। ਤੇ ਫਿਰ ਟੁੱਡੀ ਗੱਲਬਾਤ ਹੁੰਦੀ ਰਹੀ ਉਹ ਤੇ ਨਾਲ ਕੀ ਕਹਿੰਦੀ ਕੀ ਸੀ ਤੁਹਾਨੂੰ? ਸਰ ਮੈਂ ਤਾਂ 6 ਮਹੀਨੇ ਵਧੀਆ ਗੱਲ ਕੀਤੀ ਬਾਹਰ ਜੇ ਕਰਨੀ ਉਸ ਤੋਂ ਬਾਅਦ ਥੋੜੇ ਇਹ ਗੱਲ ਲੱਗਣੀ ਘਟ ਘਟਦੀ ਹੁੰਦੀ ਮੇਰੇ ਨਾਲ। ਨਾ ਮੈਨਾਂ ਫੋਨ ਕਰਦੀ ਸੀ ਨਾ ਵੀਡੀਓ ਕਾਲ ਨਾ ਮੈਸੇਜ ਦਾ ਜਵਾਬ ਦਿੰਦੀ ਸੀ ਮੈਨੂੰ ਬਲੌਕ ਕਰਕੇ ਰੱਖ ਦਿੱਤੀ ਸੀ ਤਲਾਕ ਕੋ ਠੀਕਾ ਕੇ ਜ ਫੋਨ ਵੀ ਕਿਦਾਂ ਭੇਜੇ ਸਰਾਉ ਨੇ ਮੈਂ ਮੈਨਾਂ ਜਦੋਂ ਗੱਲਬਾਤ ਕਰਦੀ ਸੀ ਤਾਂ ਜਦੋਂ ਲੜਾਈ ਕਰਨ ਲੱਗੀ ਮੇਰੇ ਨਾਲ ਮੈਸੇਜ ਤੇ ਮੈਨੂੰ ਕਿੰਨੀ ਮੈਨੂੰ ਫੋਨ ਨਾ ਕਰਿਆ ਕਰ ਤਾਂ ਫਿਰ ਸਰਾਉ ਨੇ ਮੈਨੂੰ ਤਲਾਕ ਦੇ ਪੇਪਰ ਭੇਜੇ ਵੀ ਮੇਰੀ ਮੰਮੀ ਲੜੀ ਕੇਸ ਲੜਨਗੇ ਤੇ ਉਸ ਤੋਂ ਬਾਅਦ ਫਿਰ ਅਸੀਂ ਉਹਨੇ ਪਾਵਰ ਵਾਟਾ ਨਹੀਂ ਭੇਜੀ ਸੀ ਮੈਨੂੰ ਵੀ ਮੇਰੀ ਮੰਮੀ ਕੇਸ ਲੜੂਗੀ ਦੇ ਹੁਣ ਕੀ ਮੰਗ ਕਰ ਦੂੰ ਕੀ ਕਹਿਣਾ ਚਾਹੁੰਦੇ ਹਾਂ ਸਰ ਮੈਂ ਇਹੀ ਮੰਗ ਕਰਦਾ ਵੀ ਮੈਨੂੰ ਇਨਸਾਮ ਮਿਲੇ ਜੀ ਠੀਕ ਹੈ ਜੋ ਮੇਰੇ ਖਰਚਾ ਹੋਇਆ ਜੀ ਮੇਰਾ ਨੁਕਸਾਨ ਬਹੁਤ ਹੋਇਆ ਜੀ ਮੇਰਾ 5 ਸਾਲ ਖਰਾਬ ਗਏ ਜੀ ਮੇਰੇ ਮੈਂ ਇੱਥੇ ਵਿਹਲਾ ਬੈਠਾ ਜੀ ਆਪ ਬਾਹਰ ਕੈਨੇਡਾ ਜਾਈ ਤੇ ਮੈਨੂੰ ਇਨਸਾਮ ਮੇਰੇ ਵੱਤੋ ਦੁਕਾਰ ਬੰਦੀ ਹੈ ਸਰਕਾਰੀ ਜੋ ਵੀ ਕਾਰਵਾਈ ਬੰਦੀ ਤੇ ਕੀਤੀ ਹੈ ਕਾਰਵਾਈ ਠੀਕ ਮੇਰਾ ਨਾਮ ਗੁਲਜਾਰ ਸਿੰਘ ਆ ਜੀ ਮੈਂ ਐਕਸ ਆਰਮੀ ਆ ਤੇ ਸਾਡੇ ਜੁਆਇੰਟ ਫਾਮਲੇ ਆ ਜੀ ਤੇ ਮੇਰਾ ਸਾਡਾ ਪਿੰਡ ਛੇਰੀਆਂ ਜੀ ਤਹਿਸੀਲ ਸਮਰਵਾਲਾ ਜ਼ਿਲ੍ਹਾ ਲਾਹੌਰ ਦਰਾਨਾ ਜੀ ਅਸੀਂ ਜੁਆਇੰਟ ਫੈਮਿਲੀ ਆ ਜੀ ਇਹ ਮੇਰੇ ਭਾਈ ਦਾ ਲੜਕਾ ਜੀ ਮੇਰਾ ਭਤੀਜਾ ਜੀ ਇਹਦੀ ਸ਼ਾਦੀ ਅਸੀਂ 2018 ਵਿੱਚ ਕੀਤੀ ਸੀ ਉਸ ਤੋਂ ਬਾਅਦ ਉਹਨੇ ਐਲਸ ਕੀਤੀ ਸੀ ਪਹਿਲਾਂ ਉਹਦੇ ਕਾਜਾਂ ਦੇ ਉਹਦਾ ਮਤਲਬ ਨਹੀਂ ਸੀ ਲੱਗਿਆ ਕੈਨੇਡਾ ਦਾ ਉਸ ਤੋਂ ਬਾਅਦ ਇਹ ਸਟੇਟਲਰ ਦੀ ਫਾਈਲ ਆਈ ਉੱਥੇ ਰਿਫਿਊਜਲ ਆ ਗਈ ਉੱਥੇ ਸਾਨੂੰ ਖਰਚਾ ਭਰਨਾ ਪਿਆ ਉਸ ਤੋਂ ਬਾਅਦ ਫਿਰ ਕੈਨੇਡਾ ਦੀ ਫਾਈਲ ਆਈ ਉੱਥੇ ਰਿਫਿਊਜਲ ਆ ਗਈ ਉੱਥੇ ਸਾਡੇ ਪੈਸੇ ਕੁਝ ਕੱਟ ਕੇ ਆਏ ਸੋ ਅਸੀਂ ਉਹ ਵੀ ਸਾਨੂੰ ਖਰਚਾ ਭਰਨਾ ਪਿਆ ਜੀ ਉਸ ਤੋਂ ਬਾਅਦ ਉਹਨੂੰ ਤਿੰਨ ਵਾਰੀ ਅਸੀਂ ਐਲਸ ਕਰਾਈ ਤੀਜੀ ਵਾਰ ਇਹਦੇ ਬੈਂਡ ਆਏ ਨੂੰ ਫੇਰ ਬਾਹਰ ਭੇਜਤਾ ਸੀ ਢਾਈ ਸਾਲ ਸਾਡੇ ਕੋਲ ਰਹਿ ਕੇ ਗਈ ਹੈ ਜੀ ਕਿਹੜੀ ਜਗ੍ਹਾ ਕੀ ਨਾਮ ਸੀ ਕੁੜੀ ਦਾ ਕੁੜੀ ਦਾ ਨਾਮ ਕੁੜੀ ਦਾ ਨਾਮ ਅਜੀ ਚੰਦਰ ਕੋਹਰਾ ਜੀ ਡੈਡੀ ਦਾ ਨਾਮ ਚਰਨੈਲ ਸਿੰਘ ਪਿੰਡ ਇਹਨਾਂ ਦਾ ਚਰਾਣਾ ਜੀ ਜ਼ਿਲ੍ਹਾ ਨਵਾਂ ਸ਼ਹਿਰ ਇਹਨਾਂ ਦਾ ਜੀ ਕਿਹੜੀ ਜਗ੍ਹਾ ਭੇਜਿਆ ਸੀ ਇਸ ਇਹਨੂੰ ਕੈਨੇਡਾ ਭੇਜਿਆ ਸੀ ਜੀ ਜੀ ਥੋੜਾ ਬਹੁਤ ਢਾਈ ਸਾਲ ਰਹਿ ਗਈ ਹੈ ਆਹ ਚਾ ਤਿੰਨ ਇਹਦਾ ਸਾਰਾ ਖਰਚਾ ਅਸੀਂ ਟੋਟਲ 31 ਲੱਖ ਦੇ ਕਰੀਬ ਸਾਡਾ ਲੱਗਿਆ ਸੀ ਜੀ ਹੁਣ ਤੱਕ ਦਾ ਸਾਡਾ ਖਰਚਾ ਜੇ ਮਾ ਵਿਆਜ ਪਾ ਕੇ ਸਮਝੀਏ ਤਾਂ ਸਾਡਾ 50 ਲੱਖ ਸਿਰਫ ਪਹੁੰਚ ਚੁੱਕਿਆ ਹੈ ਜੀ। ਬਾਸੀ ਵੀ ਕੁਝ ਜ਼ਮੀਨ ਵੇਚੀ ਜੀ, ਕੁਝ ਪੈਸਾ ਵਿਆਜ ਚ ਚੁੱਕਿਆ, ਕੁਝ ਲੋਨ ਵੀ ਲਿਆ ਜੀ। ਇਸ ਤਰ੍ਹਾਂ ਉਸ ਨੂੰ ਅਸੀਂ ਬਾਹਰ ਭੇਜਿਆ ਜੀ। ਹੁਣ ਸਾਨੂੰ ਹੁਣ ਕਿੱਥੇ ਰਹਿ ਕੇ ਵੀ ਗਈ ਹੈ ਸਾਡੇ ਕੋਲ ਢਾਈ ਸਾਲ ਇੱਥੇ ਰਹਿ ਕੇ ਗਈ ਜੀ। ਪਹਿਲਾਂ ਸਾਡੇ ਨਾਲ ਠੀਕ ਗੱਲਬਾਤ ਕਰਦੀ ਰਹੀ ਜਸ ਤੋਂ ਬਾਅਦ ਇੱਕਦਮ ਫੜਨਾ ਗੱਲ ਕਰਨੀ ਉਹਨੇ ਬੰਦ ਕਰ ਦਿੱਤੀ ਆਪਣੇ ਮੰਮੀ ਡੈਡੀ ਦਾ ਉਹਨੂੰ ਆਪਣੇ ਕਾਜ ਭੇਜਤੇ ਵੀ ਮੇਰੇ ਮੰਮੀ ਡੈਡੀ ਕੇਸ ਲੜਨਗੇ ਮੈਨੂੰ ਤਲਾਕ ਚਾਹੀਦਾ ਇਸ ਤੇ ਅਸੀਂ ਐਸਐਸਪੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਉਹਨਾਂ ਨੇ ਮਾਰਕ ਡੀਐਸਪੀ ਸਾਹਿਬ ਨੂੰ ਕਰ ਦਿੱਤੀ ਡੀਐਸਪੀ ਸਾਹਿਬ ਨੇ ਗੱਲ ਕੀਤੀ ਕੁੜੀ ਨਾਲ ਉਹ ਕੁੜੀ ਕਹਿੰਦੀ ਮੈਂ ਨਹੀਂ ਰਹਿਣਾ ਮੈਨੂੰ ਤਲਾਕ ਚਾਹੀਦਾ ਮੁਸਤਫਾ ਡੀਐਸਪੀ ਦੇ ਉੱਪਰ ਫੈਲ ਜਿਹੜੀ ਵਾਅਦਾ ਸਭੀ ਸਾਮ ਪਈ ਸੀ ਐਸਐਸ ਵੀ ਸਾਹਿਬ ਨੇ ਉਹਨਾਂ ਤੇ ਮਤਲਬ ਪਰਚਾ ਦਰਜ ਕਰਤਾ ਜੀ ਅਸੀਂ ਕਿਹਦੇ ਉੱਤੇ ਪਰਚਾ ਦਰਜ ਪਰਚਾ ਜੀ ਕੁੜੀ ਦਾ ਪਰਚਾ ਹੋਇਆ ਜੀ ਦੰਦਕੌਰ ਤੇ ਉਹਦੇ ਡੈਡ ਜੀ ਜਰਨੈਲ ਸਿੰਘ ਤੇ ਉਹਦੀ ਮਾਂ ਤੇ ਬਲਵਿੰਦਰ ਕੌਰ ਤੇ ਜੀ ਕੀ ਮੰਗ ਕਰਦੇ ਆ ਅਸੀਂ ਮਾਂ ਹੀ ਕੰਮ ਕਰਦੇ ਸਾਨੂੰ ਇਨਸਾਨ ਮਿਲੇ ਜੀ ਅਸੀਂ ਇੰਨੇ ਪੈਸੇ ਲਾਏ ਹੋਏ ਨੇ ਜੀ ਸਾਡਾ ਬੇਟਾ ਘਰੇ ਬੈਠਾ ਜੀ ਉਹ ਰਾਹ ਨਾਲ ਬਾਹਰ ਬੈਠੀ ਆ ਜੀ ਗਵਰਨਮੈਂਟ ਤੋਂ ਵੀ ਉਹਨੇ ਵੀ ਕਰ ਦਿਆ ਜੀ ਸਾਨੂੰ ਸਾਡੀ ਸਨਮਾਈ ਹੋਵੇ ਅਨੁਸਾਰ ਅਨਸਾਬ ਮਿਲੇ ਜੀ ਗਾਂ ਤੋਂ ਇਹ ਜੇ ਕਿਸੇ ਹੋਰ ਨਾਲ ਮਤਲਬ ਹੋਵੇ ਤੇ ਹਾਂਜੀ ਅਸੀਂ ਤੇ ਵੈਸੇ ਇੱਕੋ ਗੱਲ ਸੋਚੀ ਸੀਗੀ ਕਿ ਜਦੋਂ ਅਸੀਂ ਜਾ ਕੇ ਸਾਨੂੰ ਰਿਸ਼ਤੇ ਦੀ ਦੱਸ ਪਈ ਸਾਨੂੰ ਪਤਾ ਲੱਗਿਆ ਅਸੀਂ ਜਦੋਂ ਜਾ ਕੇ ਦੇਖਿਆ ਉਹਨਾਂ ਦੇ ਵੀ ਹਾਲਾਤ ਕਾਫੀ ਮਤਲਬ ਕਿ ਵਿਗੜੇ ਹੋਏ ਸੀ ਗਰੀਬੀ ਬਹੁਤ ਸੀ ਅਸੀਂ ਇਹੀ ਗੱਲ ਸੋਚੀ ਕਿ ਚਲੋ ਇਹ ਵੀ ਬੱਚਾ ਸਾਡਾ ਸੈੱਟ ਹੋ ਜਾਏਗਾ ਚਲੋ ਸਾਡੀ ਇਹ ਵੀ ਧੀਆ ਵਾਂਗ ਅਸੀਂ ਵਿਆਹ ਕੇ ਲੈ ਕੇ ਜਾਣੀ ਹੈ ਚਲੋ ਇਹ ਵੀ ਸੈੱਟ ਹੋ ਜਾਣਗੇ ਚਲੋ ਇਹਨਾਂ ਦੇ ਘਰ ਦੇ ਵੀ ਕਾਫੀ ਹਾਲਾਤ ਖਰਾਬ ਨੇ ਅਸੀਂ ਆਪਣੇ ਘਰ ਦਾ ਨਹੀਂ ਸੋਚਿਆ ਮੈਂ ਜਦੋਂ ਉਹਦੀ ਮੰਮੀ ਦੇਖੀ ਮੈਂ ਪਹਿਲਾਂ ਉਹਨਾਂ ਬਾਰੇ ਸੋਚਿਆ ਮੈਂ ਕਿ ਚਲੋ ਕੋਈ ਗੱਲ ਨਹੀਂ ਚਲੋ ਸਾਡੇ ਤਾਂ ਹੋਰ ਕਮਾਨ ਵਾਲੇ ਨੇ ਇੱਕੋ ਹੀ ਭਰਾ ਸੀਗਾ ਉਹਦਾ ਉਹਦੀ ਡੈਥ ਹੋ ਚੁੱਕੀ ਸੀ ਅਸੀਂ ਬਸ ਇਹੀ ਸੋਚਿਆ ਕਿ ਇਹਨੂੰ ਅਸੀਂ ਕਦੇ ਵੀ ਜ਼ਿੰਦਗੀ 'ਚ ਕੋਈ ਦੁੱਖ ਨਹੀਂ ਦੇਣਾ ਅਸੀਂ ਆਪ ਦੁੱਖ ਘਟ ਲਾਂਗੇ ਅਸੀਂ ਬਿਰਜੀ ਵਿਆਹ ਕੇ ਲਿਆਏ ਬੜੇ ਚਾਵਾਂ ਦੇ ਨਾਲ ਮੈਨੂੰ ਨਹੀਂ ਸੀ ਪਤਾ ਕਿ ਆਹ ਕੰਮ ਹੋਏਗਾ ਅੱਜ ਉਹਵੇਂ ਸੁਣੇਗੀ ਵੀ ਕਰੇ ਸੋਚੇਗੀ ਰੋਏਗੀ ਜਿੰਨਾ ਪਿਆਰ ਉਹਨੂੰ ਮੈਂ ਕੀਤਾ ਜਦੋਂ ਪਹਿਲੀ ਵਾਰ ਉਹਨੇ ਸਾਨੂੰ ਬਲੌਗ ਕੀਤਾ ਉਹਦੋਂ ਉਸ ਦਿਨ ਦੋ ਰਾਤਾਂ 15 ਰਾਤਾਂ ਮੈਂ ਆਪਣੇ ਮੁੰਡੇ ਦੀ ਰੋਕੀ ਕੀਤੀ ਪੂਰੀ ਪੂਰੀ ਰਾਤ ਜਾਗ ਕੇ ਇਹ ਕਹਿੰਦਾ ਸੀ ਮੈਂ ਖੁਦ ਕੁਛ ਕਰ ਲੈਣੀ ਮम्मी ਮੈਂ ਨਹੀਂ ਰਹਿਣਾ ਹੈ ਕਿ ਇੱਕ ਦਿਨ ਰਾਤ ਨੂੰ 1 ਵਜੇ ਵਿਚੋਲਿਆਂ ਨੂੰ ਵੀ ਫੋਨ ਕੀਤਾ ਇਹ ਕਹਿੰਦਾ ਵੀ ਇਹਨੇ ਦਰਵਾਜ਼ਾ ਬੰਦ ਕਰ ਲਿਆ 10 10 ਵਾਰੀ ਡਾਕਟਰ ਆਉਂਦੇ ਰਹੇ ਅਸੀਂ ਇਹਨੂੰ ਲੈ ਕੇ ਵੀ ਜਾਂਦੇ ਰਹੇ ਪਰ ਸਾਡੇ ਕੋ ਮੁੰਡੇ ਦਾ ਹਾਲਾਤ ਦੇਖੇ ਨਹੀਂ ਸੀ ਜਾਂਦੇ ਕਿ ਜੋ ਪਰ ਉਹ ਸਾਡੀ ਇੱਕ ਵੀ ਨਹੀਂ ਸੀ ਸੁਣਦੀ ਜੇ ਮੈਂ ਕਹਿੰਦੀ ਸੀ ਉਹਨੂੰ ਪਿਆਰ ਨਾਲ ਪੁੱਤ ਐਦਾਂ ਕਹਿੰਦਾ ਮੈਂ ਮਰ ਜਾਣਾ ਕਹਿੰਦੀ ਸੀ ਮਰ ਜਵੇ ਕਹਿੰਦੀ ਮੈਂ ਕੀ ਕਰਾਂ ਮਰ ਜਵੇ ਅੱਗੋਂ ਐਦਾਂ ਬੋਲਦੀ ਸੀ ਅਸੀਂ ਤੇ ਇੰਨੇ ਕਿ ਚਾਵਾ ਨਾ ਸਾਡੇ ਪਿੰਡ ਤੋਂ ਆਂਡ ਗਵਾਂਡ ਤੋਂ ਰਿਸ਼ਤੇਦਾਰ ਜੋ ਜੇ ਮੈਕੈਨਿਜ਼ਮ ਸਾਰੇ ਇਕੱਠੇ ਕਰਨ ਲੱਗਾ ਨਾ ਢਾਈ ਸਾਲ ਚ ਦੇਖੋ ਵੀਡੀਓ ਦੇ ਘਰ ਦੇ ਵੀ ਦੇਖਣਗੇ ਸਾਰੇ ਦੇਖਣਗੇ ਢਾਈ ਸਾਲ ਚ ਇੱਕ ਰੋਟੀ ਨਹੀਂ ਬਣਵਾਈ ਮੈਂ ਜਿਹੜੀ ਇੱਕ ਰੋਟੀ ਹੁੰਦੀ ਹੈ ਚਾਹ ਦਾ ਕੱਪ ਨਹੀਂ ਉਹਦਾ ਮੈਂ ਬਣਿਆ ਪੀਤਾ ਇੰਨੀ ਕਿ ਲੱਡਲੀ ਪਿੰਡ ਦੇ ਲੋਕ ਵੀ ਗੱਲਾਂ ਕਰਦੇ ਸੀ ਧੀ ਤੋਂ ਵੱਧ ਪਿਆਰ ਦਿੱਤਾ ਮੈਂ ਉਹਨੂੰ ਤੇ ਗੋਦੀ ਚ ਪਾ ਕੇ ਜਦੋਂ ਸਵੇਰੇ ਉੱਠਦੀ ਸੀ ਉਦੋਂ ਮੈਂ ਉਹਨੂੰ ਗੋਦੀ ਚ ਪਾ ਕੇ ਉਹਨੂੰ ਮੈਂ ਚਾਹ ਆਪ ਖੁਦ ਬਣਾ ਕੇ ਦੇਣੀ ਕੰਮ ਛੱਡ ਕੇ ਬਹੁਤ ਇੱਥੇ ਉਹ ਸਾਡੇ ਨਾਲ ਐਵੇਂ ਕਹਿਦੀ ਐ ਇੱਥੇ ਠੀਕ ਸੀ ਪਤਾ ਨਹੀਂ ਉੱਥੇ ਜਾ ਕੇ ਕੀ ਹੋਇਆ ਕੀ ਨਹੀਂ 2.5 ਸਾਲ ਰਹੀ ਆ ਕਿਤੇ ਅੱਗੋਂ ਬੋਲੀ ਨਹੀਂ ਸੀ ਪਿਆਰ ਬੜਾ ਸੀ ਸਾਡਾ ਸੱਸ ਨੂੰ ਚ ਬਹੁਤ ਕਰਦੀ ਸੀ ਪਰ ਮੈਨੂੰ ਨਹੀਂ ਪਤਾ ਕਿ ਅੱਗੇ ਜਾ ਕੇ ਉਹਨੂੰ ਕੀ ਪ੍ਰੋਬਲਮ ਆ ਜਾਂ ਕੀ ਹੋਇਆ ਕੀ ਨਹੀਂ ਤੇ ਹੁਣ ਵੀ ਤਕਰੀਬਨ ਅੱਜ ਤੋਂ 6 ਕੁ ਮਹੀਨੇ ਪਹਿਲਾਂ ਫੇਰ ਗੱਲ ਕਰਨ ਲੱਗ ਗਈ ਸੀ ਅਸੀਂ ਫੇਰ ਉਹਦੀਆਂ ਗੱਲਾਂ 'ਚ ਆ ਗਏ ਅਸੀਂ ਕਿਾ ਚਲ ਕੋਈ ਗੱਲ ਨਹੀਂ ਪੁੱਤ ਤੈਨੂੰ ਸਾਰਾ ਕੁਝ ਮaaf ਕੀਤਾ ਚਲੋ ਜੇ ਧੀ ਹੁੰਦੀ ਢੱਡ ਦੀ ਜੰਮੀ ਵੀ ਤਾਂ ਕਰ ਸਕਦੀ ਆ ਚਲ ਅਸੀਂ ਸਾਰਾ ਕੁਝ ਬਰਦਾਸ਼ਤ ਕੀਤਾ ਸੀ ਪਰ ਫੇਰ ਪਤਾ ਨਹੀਂ ਸਾਨੂੰ ਪਤਾ ਹੀ ਨਹੀਂ ਸੀ ਲੱਗਦਾ ਕਿ ਕਦੋਂ ਉਹਨੂੰ ਕੁਝ ਹੋ ਜਾਂਦਾ ਸੀ ਬਲੌਕ ਕਰ ਜਾਂਦੀ ਸੀ ਸਾਨੂੰ ਹੋਣ ਕੀ ਫਿਰ ਉਹਨੇ ਤਲਾਕ ਦੇ ਕਾਗਜ਼ ਹਾਂਜੀ ਹੁਣ ਉਹਨੇ ਯਾਨੀ ਕਿ ਮੇਰੇ ਨਾਲ ਗੱਲ ਕਰਨੀ ਘੰਟਾ ਡੇਢ ਜਦੋਂ ਇੰਨੇ ਵਿੱਚ ਆ ਜਾਣਾ ਇਹਨੇ ਅੱਗੇ ਆ ਜਾਣਾ ਮੈਂ ਕਹਣਾ ਪ੍ਰਿੰਸ ਨਾਲ ਗੱਲ ਕਰ ਲੈ ਬਸ ਜਦ ਹੀ ਫੋਨ ਕੱਟ ਦੇਣਾ ਮੈਂ ਕੁਛ ਕਰਨਾ ਆ ਮੈਨੂੰ ਕੰਮ ਆ ਮੈਂ ਬਿਜੀ ਆ ਤੇ ਮੇਰੇ ਮਨ 'ਚ ਵੀ ਇਹ ਗੱਲ ਆਉਣੀ ਕਿ ਜਦੋਂ ਮੇਰੇ ਬੇਟੇ ਨਾਲ ਸਹੀ ਤਰੀਕੇ ਨਾਲ ਗੱਲ ਨਹੀਂ ਕਰਦੀ ਮੈਂ ਫਿਰ ਵੀ ਕਦੇ ਮੱਥੇ ਵਟ ਨਹੀਂ ਸੀ ਪਾਇਆ ਮੈਂ ਫਿਰ ਵੀ ਉਹਨੂੰ ਇੰਨੇ ਕ ਪਿਆਰ ਨਾਲ ਜਦੋਂ ਉਹਦਾ ਫੋਨ ਆਉਣਾ ਮੈਂ ਸਾਰਾ ਕੰਮ ਛੱਡ ਕੇ ਤੇ ਉਹਦੇ ਨਾਲ ਗੱਲ ਕਰਨ ਲੱਗ ਜਾਂਦੀ ਸੀ ਮੈਂ ਕਦੇ ਕੰਮ ਦੀ ਪਰਵਾਹ ਨਾ 2-2 ਘੰਟੇ ਫੋਨ ਚੱਲਦਾ ਸੀ ਤੇ ਪਤਾ ਨਹੀਂ ਹੁਣ ਸਾਨੂੰ ਨਹੀਂ ਪਤਾ ਇੱਕੋ ਦਾ ਮਾਮਾ ਸੀਗਾ ਯਾਨੀ ਕਿ ਉਹਨੇ ਵਿੱਚ ਬਹੁਤ ਦਖਲ ਅੰਦਾਜ਼ੀ ਕੀਤੀ ਆ ਤੇ ਉਹਨੇ ਮੇਰੇ ਮੁੰਡੇ ਦਾ ਘਰ ਨਹੀਂ ਵਸਣ ਦਿੱਤਾ ਦੂਜੀ ਗੱਲ ਇਹ ਰਹੀ ਮੁੰਡਾ ਮੇਰਾ ਸਾਰੇ ਪਿੰਡ ਤੋਂ ਜਿੱਥੋਂ ਮਰਜੀ ਕੋਈ ਪਤਾ ਕਰ ਸਕਦਾ ਨਸ਼ਾ ਨਹੀਂ ਕੋਈ ਵੈਲ ਨਹੀਂ ਕੋਈ adda ਦੀ ਗੱਲ ਨਹੀਂ ਕੋਈ ਲੜਾਈ ਝਗੜੇ ਵਾਲਾ ਨਹੀਂ ਜਿੰਨਾ ਕਿ ਇਹਨੇ ਆਪਣੇ ਮਨ ਨੂੰ ਲਾਈ ਅਸੀਂ ਹੁਣ ਇਸ ਟਾਈਮ ਰੱਬ ਦਾ ਸ਼ੁਕਰ ਕਰਨੇ ਆ ਕਿ ਥੋੜਾ ਜਿਹਾ ਮੇਰਾ ਮੁੰਡਾ ਅੱਗੇ ਨਾਲੋਂ ਮਾੜ ਮੋਟੀ ਗੱਲਬਾਤ ਕਰਨ ਲੱਗਾ ਹੈ ਨੀ ਤੇ 12 ਸਦੀਵੇਂ ਚ ਨਾ ਕੋ ਸਦੀਵੇਂ ਚ ਸੀਗਾ ਅਸੀਂ ਨੂੰ ਛੱਡ ਕੇ 10 ਮਿੰਟ ਲਈ ਲੱਗ ਨਹੀਂ ਸੀ ਹੁੰਦੇ ਤੇ ਉਹਨੇ ਮੈਨੂੰ ਰਿਕਾਰਡਿੰਗ ਭੇਜੀ ਸੀ ਕਿ ਮੰਮੀ ਤੇ ਮੇਰੇ ਘਰ ਦੇ ਕੇਸ ਲੜਨਗੇ ਕਿ ਮੈਨੂੰ ਤਲਾਕ ਚਾਹੀਦਾ ਜੋ ਤੁਹਾਨੂੰ ਪ੍ਰਿੰਸ ਨੇ ਦੱਸਿਆ ਉਹ ਸਹੀ ਏ ਕਿ ਜਦੋਂ ਉਹਨੇ ਨਿਗਲ ਦੱਸੀ ਮੇਰੇ ਦਾ ਪੈਰਾਂ ਤੋਂ ਜ਼ਮੀਨ ਨਿਕਲ ਗਈ ਮੈਂ ਕਿਹਾ ਵੀ ਹੁਣ ਕੀ ਚੱਕਰ ਹੋਇਆ ਵੀ ਗੱਲ ਤਾਂ ਕੋਈ ਹੋਈ ਨਹੀਂ ਉਸ ਤੋਂ ਬਾਅਦ ਚ ਫਿਰ ਉਹਨੇ ਮੈਨੂੰ ਫੋਨ ਨਹੀਂ ਕੀਤਾ ਹੈਗਾ ਤੇ ਮੈਂ ਰਿਕਾਰਡਿੰਗਾਂ ਵਿੱਚ ਭੇਜਦੀ ਰਹੀ ਆ ਉਹਨੇ ਨਈ ਫੋਨ ਕੀਤਾ ਤੇ ਸਾਨੂੰ ਇਸ ਗੱਲ ਦਾ ਪਤਾ ਨਹੀਂ ਸੀ ਕਿ ਇਹ ਫੇਰ ਦੁਬਾਰਾ ਉਹੀ ਕੰਮ ਸਾਡੇ ਨਾਲ ਕਰੇਗੀ ਤੇ ਉਸ ਤੋਂ ਉਸ ਤੋਂ ਬਾਅਦ ਵਿੱਚ ਫਿਰ ਮੈਂ ਮੁੰਡੇ ਨਾਲ ਗੱਲ ਕੀਤੀ ਫਿਰ ਅਸੀਂ ਉਹਦੇ ਮੰਮੀ ਪਾਪਾ ਨਾਲ ਗੱਲ ਕੀਤੀ ਉਹਨਾਂ ਨੇ ਵੀ ਇਹੀ ਗੱਲ ਕਹੀ ਕਿ ਹਾਂ ਤੁਸੀਂ ਜੋ ਕਰਨਾ ਹੈ ਕਰ ਲਓ ਹਾਂਜੀ ਅਸੀਂ ਇਹੀ ਅਪੀਲ ਕਰਦੇ ਆ ਕਿ ਸਾਡੇ ਮੁੰਡੇ ਨੂੰ ਇਨਸਾਫ ਮਿਲੇ ਮੇਰਾ ਬੇਟਾ 5 ਸਾਲ ਤੋਂ ਘਰ ਤੇ ਉਹ ਮਾਂ ਨੂੰ ਕੋਈ ਪੁੱਛ ਕੇ ਨਹੀਂ ਵੇਖਦਾ ਜਿਹਦਾ ਬੱਚਾ ਘਰ ਫੇਰਦਾ ਪੈਸਾ ਵੀ ਲਾਇਆ ਸਾਰਾ ਕੁਝ ਕੀਤਾ ਤੇ ਅੱਜ ਮੇਰਾ ਬੱਚਾ ਘਰ ਸਾਹਬ ਦੇ ਧੱਕੇ ਖਾਂਦਾ ਫਿਰਦਾ ਇੱਕ ਤੁਹਾਨੂੰ ਪਤਾ ਹੈ ਕਿ ਜਦੋਂ ਆਪਾਂ ਐਦਾਂ ਬੈਠੇ ਹੁਈਏ ਲੋਕਾਂ ਦੀਆਂ ਗੱਲਾਂ ਕੁਛ ਤੇ ਮਤਲਬ ਕਿ ਕੁਛ ਮੈਂ ਬਹੁਤ ਦੁਖੀ ਹਾਂ ਮੈਂ ਇਹੀ ਗੱਲ ਕਹਿਨੀ ਹੈ ਕਿ ਜੇ ਮੇਰਾ ਪੁੱਤ ਨੂੰ ਜਿਵੇਂ ਤੜਫਾਇਆ ਐਵੇਂ ਉਹਦੇ ਨਾਲ ਵੀ ਹੋਣਾ ਚਾਹੀਦਾ ਮਨਜੁਗ ਐਸਐਸਪੀ ਖੰਨਾ ਜੀ ਦੇ ਪਿਤਪਾਲ ਸਿੰਘ ਛੇਰੀਆਂ ਨੇ ਐਸਐਸਪੀ ਸਾਹਿਬ ਜਿਹਦੇ ਦਿੱਤੀ ਸੀ ਜਿਸ ਦੀ ਪੜਤਾਲ ਡੀਐਸਪੀ ਸਮਰਾਲਾ ਨੇ ਕੀਤੀ ਡੀਐ ਲੀਗਲ ਦੀ رائے ਤੋਂ ਬਾਅਦ ਇਹ ਪੜਚਾਅ ਦਰਜ ਹੋਇਆ ਤੇ 318 ਜੀਵਨ ਦੋ ਤੇ ਕਾਰਜ ਜੀਵਨ ਦੋ ਬੀਐਨਐਸ ਦਾ ਦਰਜ ਹੋਇਆ ਸੀ ਤਿੰਨ ਜਾਣਿਆਂ ਤੇ ਤੇ ਜਿਹਦੇ ਵਿੱਚ ਜਤਿੰਦਰ ਕੌਰ ਜਰਨੈਲ ਸਿੰਘ ਤੇ ਬਲਵਿੰਦਰ ਕੌਰ ਦੇ ਵਰਕਫਰਮ ਦਰਜ ਹੋਇਆ ਸੀਗਾ ਜੀ ਇਹ ਵਿਆਹ ਹੋਇਆ ਸੀ ਜੀ ਸਾਲ 2018 ਦੇ ਵਿੱਚ ਹਸਬੰਡ ਵਾਈਫ ਤੇ ਲੜਕੀ ਹਾਈਲਾਈਟਸ ਦੋ ਤਿੰਨ ਵਾਰ ਹਾਈਲਾਈਟਸ ਕੀਤੀ ਪਹਿਲਾਂ ਆਸਟ੍ਰੇਲੀਆ ਦੇ ਵਾਸਤੇ ਟਰਾਈ ਕੀਤਾ ਉੱਥੇ ਇਹਨਾਂ ਦਾ ਨਹੀਂ ਹੋਈ ਹਾਈਲਾਈਟਸ ਨਹੀਂ ਹੋਈ ਫਿਰ ਕੈਨੇਡਾ ਦੇ ਬਾਰੇ ਕੀਤਾ ਟਰਾਈ ਇਹਨਾਂ ਨੇ ਉੱਥੇ ਨਹੀਂ ਥਰਡ ਟਾਈਮ ਕੈਨੇਡਾ ਦੇ ਵਾਸਤੇ ਇਹਨਾਂ ਨੇ ਉਹ ਵੀਜ਼ਾ ਲੱਗ ਗਿਆ ਇਹਨਾਂ ਦਾ ਉਸ ਤੋਂ ਬਾਅਦ ਲੜਕੀ ਚਲੀ ਗਈ ਜੀ ਉਸ ਤੋਂ ਬਾਅਦ ਉਹਨੇ ਲੜਕੇ ਨੂੰ ਲੈ ਕੇ ਜਾਣ ਤੋਂ ਬਣਾ ਕੀਤਾ ਜੀ ਤੇ 31 ਲੱਖ ਦਾ ਫਰਾਡ ਕੀਤਾ ਇਹਦੇ ਵਿੱਚ ਜੀ ਉਹਨਾਂ ਨੇ ਇਹ 7 ਸਾਲ ਬੱਤ ਲੱਗਦੇ ਵਾ ਕੋਈ ਭਿੰਜਣ ਨਹੀਂ ਵੇਖੋ ਜੀ ਜੀ ਬਿਲਕੁਲ ਜੀ 7 ਸਾਲ ਹੋ ਚੁੱਕੇ ਆ 2018 ਦਾ ਮੈਂ ਪਹਿਲਾਂ ਹੀ ਦੱਸ ਚੁੱਕਿਆ 2018 ਦੇ ਵਿੱਚ ਮੈਰਿਜ ਹੋਈ ਸੀ ਜੀ ਇਹਨਾਂ ਦੀ ਤੇ ਬਾਕੀ ਤਫਤੀਸ਼ ਚੱਲਦੀ ਪਈ ਹੈ ਜਲਦੀ ਤੋਂ ਜਲਦੀ